ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard T V ਦੇਖਣ ਵਾਲੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ ਹਾਂ। ਸੋ ਹਰ ਇੱਕ ਦਾ ਸੁਪਨਾ ਹੁੰਦਾ ਹੈ ਕਿ ਉਸ ਦਾ ਆਉਣ ਵਾਲਾ ਸਮਾਂ ਅਤੇ ਭਵਿੱਖ ਵਧੀਆ ਹੋਵੇ, ਖਾਸ ਕਰਕੇ ਜਿਹੜੇ ਕਿ ਲੋਕਾਂ ਦੀ ਪਹਿਲੀ ਪਸੰਦ ਹੁੰਦਾ ਵਿਦੇਸ਼ ਜਾ ਕੇ ਵਸਣਾ ਅਤੇ ਉੱਥੇ ਜਾ ਕੇ ਆਪਣੇ ਸੁਪਨੇ ਸਾਕਾਰ ਕਰਨਾ। ਇਹਨਾਂ ਸਭ ਦਾ ਜਿਹੜਾ ਕਿ ਫਾਇਦਾ ਉਠਾਇਆ ਜਾਂਦਾ ਟਰੈਵਲ ਏਜੰਟਾਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਵੱਡੇ ਵੱਡੇ ਸਬਜ਼ ਬਾਗ ਦਿਖਾ ਦਿੱਤੇ ਜਾਂਦੇ ਅਤੇ ਫਿਰ ਲੋਕਾਂ ਨੂੰ ਲੱਖਾਂ ਰੁਪਏ ਦੀ ਠੱਗੀ ਲਗਾਈ ਜਾਂਦੀ ਹੈ। ਹੁਣ ਜਿਹੜੀ ਇਹ ਠੱਗੀ ਹੋਈ ਹੈ ਕਿਸੇ ਆਮ ਵਿਅਕਤੀ ਨਾਲ ਤਾਂ ਨਹੀਂ ਹੋਈ, ਇੱਕ ਪੁਲਿਸ ਵਾਲਾ ਇਹਨਾਂ ਸ਼ਾਤਰ ਠੱਗਾਂ ਦੇ ਝਾਂਸੇ ਵਿੱਚ ਆਇਆ ਹੈ, ਜਿਸ ਨੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੀ ਮਿਹਨਤ ਦੀ ਜਿਹੜੀ ਸਾਰੀ ਕਮਾਈ ਸੀ, ਆਪਣੀ ਜਿਹੜੀ ਕਿ ਜ਼ਿੰਦਗੀ ਦੀ ਜਿਹੜੀ ਕਮਾਈ ਸੀਗੀ, ਜੋ ਵੀ ਉਸਨੇ ਪੁਲਿਸ ਦੇ ਵਿੱਚ ਨੌਕਰੀ ਕਰਦਿਆਂ ਹੋਇਆਂ ਪੈਸੇ ਇਕੱਠੇ ਕੀਤੇ ਸੀ, ਤਮਾਮ ਉਹ ਪੈਸੇ ਸ਼ਾਤਰ ਠੱਗਾਂ ਨੂੰ ਦੇ ਦਿੱਤੇ, ਚੌਵੀ ਲੱਖ ਅੱਸੀ ਹਜ਼ਾਰ ਰੁਪਇਆ। ਜਿਸ ਤੋਂ ਬਾਅਦ ਨਾ ਤਾਂ ਉਸ ਨੂੰ ਇੰਗਲੈਂਡ ਭੇਜਿਆ ਗਿਆ ਅਤੇ ਨਾ ਹੀ ਉਸਦੇ ਪੈਸੇ ਵਾਪਸ ਕੀਤੇ ਗਏ। ਸੋ ਆਮ ਲੋਕਾਂ ਨਾਲ ਠੱਗੀਆਂ ਹੁੰਦੀਆਂ ਤਾਂ ਤੁਸੀਂ ਅਕਸਰ ਸੁਣੀਆਂ ਹੋਣੀਆਂ, ਪਰ ਇੱਕ ਪੁਲਿਸ ਵਾਲਾ ਜੋ ਕਿ ਕਾਫੀ ਜ਼ਿਆਦਾ ਕਾਇਦੇ ਕਾਨੂੰਨ ਜਾਣਦਾ ਹੁੰਦਾ, ਪਰ ਉਹੀ ਇਹਨਾਂ ਠੱਗਾਂ ਦੇ ਝਾਂਸੇ ਵਿੱਚ ਆ ਜਾਂਦਾ ਹੈ। ਸੋ ਬਾਕੀ ਹੈਰਾਨ ਕਰ ਦੇਣ ਵਾਲਾ ਮਾਮਲਾ srimuktsarsahib ਤੋਂ ਸਾਹਮਣੇ ਆਇਆ, ਜਿੱਥੇ ਕਿ ਪੁਲਿਸ ਮੁਲਾਜ਼ਮ ਨਛੱਤਰ ਸਿੰਘ ਦੇ ਨਾਲ ਪੱਚੀ ਲੱਖ ਦੇ ਕਰੀਬ ਦੀ ਠੱਗੀ ਹੋਈ ਹੈ। ਪੂਰੇ ਮਾਮਲੇ ਨੂੰ ਲੈ ਕੇ ਬਾਕਾਇਦਾ ਉਸ ਦੇ ਵੱਲੋਂ ਹੁਣ ਜਿਹੜੀ ਹੈ ਮੀਡੀਆ ਨਾਲ ਗੱਲਬਾਤ ਕੀਤੀ ਗਈ ਤੇ ਆਪਣੇ ਨਾਲ ਹੋਏ ਧੋਖੇ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਨਛੱਤਰ ਸਿੰਘ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਪਹਿਲਾਂ ਜਿਹੜਾ ਕੀ ਹੈ ਪੀਸੀਆਰ ਟੀਮ ਦੇ ਵਿੱਚ ਜਿਹੜੇ ਕਿ ਸੇਵਾ ਨਿਭਾਉਂਦਾ ਸੀ ਅਤੇ ਉਸ ਦੇ ਵਿੱਚ ਨੌਕਰੀ ਕਰਦਾ ਸੀ, ਪਰ ਸੇਵਾ ਮੁਕਤੀ ਤੋਂ ਬਾਅਦ ਉਸਨੇ ਸੁਪਨਾ ਦੇਖਿਆ ਕਿ ਉਹ ਬਾਹਰ ਚਲੇ ਜਾਵੇ। ਇਸੇ ਦੌਰਾਨ ਉਸ ਦੀ ਜਿਹੜੀ ਮੁਲਾਕਾਤ ਹੈ ਇੱਕ ਸ਼ਖਸ ਨਾਲ ਹੁੰਦੀ ਹੈ, ਜਿਸ ਦੇ ਵੱਲੋਂ ਵੱਡੇ ਵੱਡੇ ਉਸ ਨੂੰ ਸੁਪਨੇ ਦਿਖਾਏ ਜਾਂਦੇ ਨੇ। ਨਛੱਤਰ ਸਿੰਘ ਨੇ ਦੱਸਿਆ ਕਿ ਸੁਖਦੇਵ ਨਾਂ ਦੇ ਇੱਕ ਵਿਅਕਤੀ ਦੇ ਨਾਲ ਉਸ ਦੀ ਮੁਲਾਕਾਤ ਹੁੰਦੀ ਹੈ ਅਤੇ ਉਸ ਦੇ ਵੱਲੋਂ ਜਿਹੜਾ ਕਿ ਉਸ ਨੂੰ ਇੰਗਲੈਂਡ ਜਾ ਕੇ ਵਸਣ ਦੀ ਜਿਹੜੀ ਹੈ ਗੱਲ ਆਖ ਦਿੱਤੀ ਜਾਂਦੀ ਹੈ ਤੇ ਫਿਰ ਜਿਹੜਾ ਆ ਸੁਖਦੇਵ ਉਸ ਨੂੰ ਕਹਿੰਦਾ ਕਿ ਤੂੰ ਚਿੰਤਾ ਨਾ ਕਰ, ਮੇਰੇ ਬਹੁਤ ਸਾਰੇ ਅਜਿਹੇ ਜਿਹੜੇ ਕਿ ਜਾਣਕਾਰ ਹੈਗੇ ਨੇ ਤੇ ਮੇਰੇ ਰਿਸ਼ਤੇਦਾਰ ਹੈਗੇ ਨੇ ਜੋ ਇੰਗਲੈਂਡ ਦੇ ਵਿੱਚ ਵੈਲ ਸੈਟਲਡ ਨੇ, ਮੈਂ ਤੈਨੂੰ ਉੱਥੇ ਲਿਆ ਕੇ ਪੱਕਾ ਜਿਹੜਾ ਕਿ ਸੈੱਟ ਕਰਵਾ ਦਵਾਂਗਾ। ਅਜਿਹੀ ਗੱਲਾਂ ਦੇ ਵਿੱਚ ਆ ਕੇ ਉਸਨੇ ਜਿਹੜੀ ਡੀਲ ਹੈ ਪੱਚੀ ਤੋਂ ਤੀਹ ਲੱਖ ਰੁਪਏ ਦੇ ਵਿੱਚ ਤੈਅ ਕੀਤੀ। ਪਹਿਲੀ ਕਿਸ਼ਤ ਵਜੋਂ ਅੱਠ ਲੱਖ ਰੁਪਇਆ ਬਾਈ ਹੈਂਡ ਯਾਨੀ ਕਿ ਕੈਸ਼ ਦਿੱਤਾ ਗਿਆ ਹੈ ਅਤੇ ਬਾਕੀ ਦੀ ਜਿਹੜੀ ਅਮਾਉਂਟ ਹੈ ਉਹ ਹੌਲੀ ਹੌਲੀ ਜਿਹੜੀ ਕਿ ਕਿਸ਼ਤਾਂ ਵਿੱਚ ਦੇਣਾ ਤੈਅ ਹੋਇਆ ਸੀ। ਜਿਸ ਤੋਂ ਬਾਅਦ ਇਦਾਂ ਹੀ ਕਰਦਾ ਕਰਦਾ ਜਿਹੜਾ ਕਿ ਨਛੱਤਰ ਸਿੰਘ ਤੋਂ ਚੌਵੀ ਲੱਖ ਅੱਸੀ ਹਜ਼ਾਰ ਦੇ ਕਰੀਬ ਜਿਹੜੀ ਅਮਾਉਂਟ ਹੈ ਉਹ ਲੈ ਲਈ ਜਾਂਦੀ ਹੈ। ਪਰ ਜਦੋਂ ਕਾਫੀ ਸਮਾਂ ਟਾਲ ਮਟੋਲ ਚੱਲਦਾ ਰਿਹਾ, ਨਾ ਤਾਂ ਨਛੱਤਰ ਸਿੰਘ ਨੂੰ ਬਾਹਰ ਭੇਜਿਆ ਗਿਆ, ਜਿਸ ਤੋਂ ਬਾਅਦ ਅੱਜ ਨਹੀਂ ਕੱਲ੍ਹ ਨਹੀਂ, ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਟਾਈਮ ਟੱਪਦਾ ਜਾ ਗਿਆ, ਤਾਂ ਇਸ ਤੋਂ ਬਾਅਦ ਨਛੱਤਰ ਨੂੰ ਅਹਿਸਾਸ ਹੋਇਆ ਕਿ ਉਹ ਠੱਗੀ ਦਾ ਸ਼ਿਕਾਰ ਹੋ ਗਿਆ। ਦੋ ਹਜ਼ਾਰ ਬਾਈ ਤੇਈ ਦੇ ਕਰੀਬ ਦਾ ਇਹ ਮਾਮਲਾ ਤੇ ਹੁਣ ਜਦੋਂ ਇਹ ਮਾਮਲਾ ਪੁਲਿਸ ਤੱਕ ਪਹੁੰਚਦਾ ਹੈਗਾ ਤਾਂ ਫਿਰ ਮੀਡੀਆ ਦੀਆਂ ਸੁਰਖੀਆਂ ਬਣਿਆ ਹੋਇਆ ਕਿ ਇੱਕ ਪੁਲਿਸ ਮੁਲਾਜ਼ਮ ਜੋ ਕਿ ਸੇਵਾ ਮੁਕਤ ਹੋਇਆ, ਉਸ ਦੀ ਜਿਹੜੀ ਕਿ ਪੈਨਸ਼ਨ ਸੀ ਉਹ ਵੀ ਜਿਹੜੇ ਲੋਕਾਂ ਨੇ ਪੈਸੇ ਦਿੱਤੇ ਹੋਏ ਸੀ, ਕਰਜ਼ਦਾਰ ਸੀ ਜਿਨ੍ਹਾਂ ਦਾ ਨਛੱਤਰ ਸਿੰਘ, ਉਹ ਲੈ ਗਏ ਹੈਗੇ ਤੇ ਬਾਕੀ ਜਿਹੜਾ ਕੀ ਹੈ ਹਲੇ ਤੱਕ ਜਿਹੜੇ ਏਜੰਟਾਂ ਨੇ ਪੈਸੇ ਲਏ ਸੀ ਉਹਦੀ ਵਾਪਸੀ ਨਹੀਂ ਹੋਈ ਹੈ। ਹਾਲਾਂਕਿ ਦਸ ਲੱਖ ਰੁਪਏ ਦਾ ਚੈੱਕ ਜਦੋਂ ਰੋਲਾ ਲੱਪਾ ਪੈਂਦਾ ਉਸ ਨੂੰ ਦੇ ਦਿੱਤਾ ਜਾਂਦਾ, ਪਰ ਚੈੱਕ ਵੀ ਬਾਉਂਸ ਹੋ ਜਾਂਦਾ, ਜਿਸ ਤੋਂ ਬਾਅਦ ਹੁਣ ਜਿਹੜਾ ਕਿ ਨਛੱਤਰ ਸਿੰਘ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇੱਕ ਮਹਿਲਾ ਸਮੇਤ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਸੋ ਕੀ ਕੁਝ ਹੋਰ ਜਾਣਕਾਰੀ ਸਾਂਝੀ ਕੀਤੀ ਹੈ ਨਛੱਤਰ ਸਿੰਘ ਨੇ, ਤੁਸੀਂ ਉਹ ਵੀ ਸੁਣੋ।
ਮੈਂ ਡਿਊਟੀ ਕਰਦਾ ਪੀਸੀਆਰ ਤੇ, ਪੰਜਾਬ ਪੁਲਿਸ 'ਚ ਏਐਸਆਈ ਡਿਊਟੀ ਸੀ ਮੇਰੀ, ਸਿਟੀ ਥਾਣੇ ਮੁਕਤਸਰ ਸਾਹਿਬ। ਉੱਥੇ ਗੁਰਦੁਆਰਾ ਸਾਹਿਬ ਸ਼ਹੀਦਾਂ ਦੇ ਸ਼ਹੀਦਗੰਜ ਸਾਹਿਬ ਮੱਥਾ ਟੇਕਣ ਜਾਂਦੇ ਗੁਰਦੁਆਰੇ, ਉੱਥੇ ਉਹ ਸੁਖਦੇਵ ਸਿੰਘ ਤੇ ਇਹ ਵੀ ਰੋਜ਼ਾਨਾ ਤਰ੍ਹਾਂ ਆਉਂਦੇ ਸੀਗੇ, ਅੰਮ੍ਰਿਤਧਾਰੀ ਇਨਸਾਨ ਹੈ ਵੀ। ਇਹਨਾਂ ਨੇ ਮੇਰੀ ਜਾਨ ਪਛਾਣ ਹੋ ਗਈ। ਜਾਨ ਪਛਾਣ ਹੋਣ ਤੋਂ ਬਾਅਦ ਅਸੀਂ ਇੱਕ ਦੂਜੇ ਘਰ ਤਾਈਂ ਸੀਮਿਤ ਹੋ ਗਏ, ਘਰੇ ਆਉਣ ਜਾਣ ਲੱਗ ਪਏ। ਮੈਂ ਉਹਨਾਂ ਘਰੇ ਜਾ ਵੜਦੇ, ਉਹ ਸਾਡੇ ਘਰੇ ਆ ਜਾਂਦੇ ਸੀ। ਉੱਥੋਂ ਫਿਰ ਹੌਲੀ ਹੌਲੀ ਉਹਨਾਂ ਦਾ ਕਹਿੰਦੇ ਵੀ ਤੁਸੀਂ ਜੇ ਬਾਹਰ ਜਾਣਾ ਤਾਂ ਸਾਡੀਆਂ ਰਿਸ਼ਤੇਦਾਰੀਆਂ ਹੈਗੀਆਂ ਬਾਹਰ, ਵੀ ਉਹ ਕੰਮ ਕਰਦੇ ਆ ਬਾਹਰ ਬੰਦੇ ਲਿਜਾਣ ਦਾ। ਨਹੀਂ, ਮੇਰਾ ਇਹ ਇਰਾਦਾ ਸੀ ਵੀ ਮੇਰਾ ਉਦੋਂ ਟਾਈਮ ਥੋੜ੍ਹਾ ਰਹਿੰਦਾ ਸੀ ਪੈਨਸ਼ਨ ਜਾਣ 'ਚ, ਵੀ ਮੈਂ ਰਿਟਾਇਰਮੈਂਟ ਤੋਂ ਬਾਅਦ ਮੈਂ ਚੱਲ ਵੀ ਬਾਹਰ ਸੈੱਟ ਹੋ ਜਾਵਾਂਗੇ, ਬੱਚੇ ਸੈੱਟ ਕਰ ਲਾਂਗੇ। ਤੇ ਉਹਦੇ 'ਚ ਚਲੋ ਉਹ ਮੈਨੂੰ ਕਹਿੰਦੇ ਸਾਡੀਆਂ ਰਿਸ਼ਤੇਦਾਰੀਆਂ, ਤੇ ਮੈਂ ਕਿਹਾ ਵੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਗੇ, ਵੀ ਜਿਹਨਾਂ ਨੇ ਮੈਨੂੰ ਦੱਸਿਆ ਵੀ ਪੱਚੀ ਤੀਹ ਲੱਖ ਰੁਪਈਆ ਖਰਚਾ ਆਊਗਾ, ਵੀ ਤੁਹਾਨੂੰ ਪੀ ਆਰ ਕਰਾ ਦਿਆਂਗੇ ਇੰਗਲੈਂਡ 'ਚ। ਵੀ ਕੁੜੀ ਸੀ ਇੱਕ ਕੁਲਦੀਪ ਕੌਰ, ਉਹ ਕਹਿੰਦੀ ਵੀ ਮੇਰੀ ਮਾਸੀ ਆ ਉੱਧਰ, ਸੁਖਦੇਵ ਸਿੰਘ ਦੀ ਸਾਲੀ ਸੀ, ਸਾਲੀ ਥਾਂ ਲੱਗਦੀ ਸੀਗੀ। ਤੇ ਮੈਂ ਕਿਹਾ ਵੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਗੇ। ਤੇ ਉਹ ਕਹਿੰਦਾ ਵੀ ਤੂੰ ਸਾਨੂੰ ਅੱਠ ਲੱਖ ਰੁਪਈਆ ਦੇ ਦੀ ਪਹਿਲਾਂ, ਦੂਜੇ ਬਾਅਦ 'ਚ ਜਿਵੇਂ ਲੋੜ ਹੋਊਗੀ, ਜਿਵੇਂ ਤੇਰੇ ਕੋਲ ਆਈ ਜਾਣਗੇ ਸਾਨੂੰ ਦੇ ਵੀ।
ਟੋਟਲ ਕਿੰਨੇ ਪੈਸੇ ਤੁਸੀਂ ਦਿੱਤੇ ਉਹਨੂੰ?
ਟੋਟਲ ਮੈਂ ਚੌਵੀ ਲੱਖ ਤੇ ਅੱਸੀ ਹਜ਼ਾਰ ਰੁਪਈਆ ਦਿੱਤਾ ਉਹਨਾਂ ਨੂੰ।
ਕਿਸ ਤਰ੍ਹਾਂ ਦਿੱਤਾ?
ਅੱਠ ਲੱਖ ਰੁਪਈਆ ਤਾਂ ਉਹਨਾਂ ਨੂੰ ਨਗਦ ਦਿੱਤਾ ਜੀ। ਸਾਡੀ ਲਿਖਤ ਪੜਤ ਵੀ ਜੋ ਤੋਂ ਬਾਅਦ ਚ ਹੋਈ ਆ ਜ਼ਰੂਰ ਸਾਡਾ ਵੀ ਅੱਠ ਲੱਖ ਰੁਪਈਆ ਗਵਾਹਾਂ ਦੇ ਸਾਹਮਣੇ ਕੀਤਾ ਜੀ, ਅਵਤਾਰ ਸਿੰਘ ਤੇ ਸਾਬੂ ਮੁੰਡਾ ਗੋਨਿਆਂ ਦਾ, ਉਹਨਾਂ ਸਾਹਮਣੇ ਮੈਂ ਅੱਠ ਲੱਖ ਰੁਪਈਆ ਦਿੱਤਾ ਸੀਗਾ ਜੀ। ਉਹ ਤੋਂ ਬਾਅਦ ਚ ਮੈਨੂੰ ਕਹਿੰਦੇ ਵੀ ਜਿਵੇਂ ਜਿਵੇਂ ਸਾਨੂੰ ਲੋੜ ਪਊਗੀ, ਜਿਵੇਂ ਅਗਾਂਹ ਖਰਚਾ ਆਊਗਾ, ਉਹ ਖਰਚਾ ਕਰਨਗੇ, ਉਵੇਂ ਤੂੰ ਸਾਨੂੰ ਪੈਸੇ ਸਾਡੇ ਖਾਤੇ ਪਾਈ ਜਾਈਂ। ਵੀ ਸਾਡਾ ਇੱਕ ਰਿਸ਼ਤੇਦਾਰ ਆ ਮੁੰਡਾ ਸਾਡੀ ਜਾਨ ਪਛਾਣ ਵਾਲਾ, ਤਲਵੰਡੀ ਸਾਬੋ ਰਹਿੰਦਾ, ਰਵਿੰਦਰ ਸਿੰਘ, ਮੋਨੂ ਟੈਲੀਕਾਮ ਆ, ਉਹ ਕੰਮ ਕਰਦਾ, ਵੀ ਉਹਦੇ ਖਾਤੇ 'ਚ ਪੈਸੇ ਪਾ ਦਿਆ ਕਰੀਂ, ਅਸੀਂ ਆਪੇ ਉਹ ਤੋਂ ਲੈ ਲਿਆ ਕਰਾਂਗੇ।
ਪੈਸੇ ਪਾਤੇ ਖਾਤੇ ਦੇ ਵਿੱਚ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਮੇਰੇ ਨਾਲ ਠੱਗੀ ਵੱਜ ਗਈ?
ਹਾਂਜੀ, ਮੈਂ ਉਹ ਇਹ ਮੈਨੂੰ ਬਾਅਦ ਚ ਪਤਾ ਲੱਗਿਆ ਜੀ, ਜਦੋਂ ਮੈਨੂੰ ਲਾਰੇ ਲਾਉਣ ਲੱਗ ਪਏ, ਵੀ ਮੈਂ ਉਹਨੇ ਪੁੱਛਦਾ ਰਿਹਾ ਮੇਰਾ ਕੰਮ ਹੋ ਗਿਆ, ਕਦੋਂ ਹੋਊਗਾ, ਵੀ ਕਿਤੇ ਦਸ ਦਿਨ ਕਿਤੇ ਪੰਦਰਾਂ ਦਿਨ ਲਾਰੇ ਲਾਉਂਦੇ ਆ ਜੀ। ਉਹਦੇ ਬਾਅਦ 'ਚ ਮੈਨੂੰ ਹੌਲੀ ਹੌਲੀ ਸ਼ੱਕ ਪੈਣਾ ਸ਼ੁਰੂ ਹੋ ਗਿਆ ਵੀ।
ਸੋ ਤੁਸੀਂ ਸੁਣਿਆ ਕਿਸ ਤਰ੍ਹਾਂ ਨਾਲ ਸੇਵਾ ਮੁਕਤ ਨਛੱਤਰ ਸਿੰਘ ਦੇ ਵੱਲੋਂ ਜਿਹੜੀ ਕਿ ਆਪਣੀ ਦਾਸਤਾਂ ਬਿਆਨ ਕੀਤੀ ਗਈ ਹੈ, ਕਿਵੇਂ ਉਹ ਜਿਹੜਾ ਕੀ ਹੈ ਇਹਨਾਂ ਠੱਗਾਂ ਦੇ ਗੱਲਾਂ ਦੇ ਵਿੱਚ ਆ ਜਾਂਦਾ ਤੇ ਫਿਰ ਆਪਣੀ ਜਿਹੜੀ ਕਿ ਜਿੰਨੀ ਵੀ ਉਸ ਦੀ ਮਿਹਨਤ ਦੀ ਕਮਾਈ ਹੁੰਦੀ ਹੈ ਉਹ ਜਿਹੜੀ ਹੈ ਲੁੱਟੀ ਜਾਂਦੀ ਹੈ। ਤੇ ਲੋੜ ਹੈ ਅਜਿਹੇ ਮਾਮਲਿਆਂ ਤੋਂ ਲੋਕਾਂ ਨੂੰ ਸੇਧ ਲੈਂਦੀ ਹੈ। ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਇਸ ਤਰ੍ਹਾਂ ਦੇ ਨਾਲ ਕਿਸੇ ਨੂੰ ਵਿਦੇਸ਼ ਭੇਜਣ ਦੇ ਨਾਂ ਦੇ ਉੱਪਰ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਹੋਵੇ। ਬਹੁਤ ਸਾਰੇ ਮਾਮਲੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਪਰ ਫਿਰ ਵੀ ਲੋਕ ਇਹਨਾਂ ਮਾਮਲਿਆਂ ਤੋਂ ਸੇਧ ਨਹੀਂ ਲੈਂਦੇ ਅਤੇ ਫਿਰ ਜਿਹੜੇ ਲੋਕ ਨੇ ਝਾਂਸੇ ਦੇ ਵਿੱਚ ਆ ਜਾਂਦੇ ਨੇ ਤੇ ਠੱਗਿਆ ਹੋਇਆ ਜਿਹੜਾ ਕੀ ਹੈ ਆਪਣਾ ਪੂਰਾ ਇਸ ਤਰ੍ਹਾਂ ਦੇ ਨਾਲ ਵਿਆਹ ਕਰਦੇ ਹੈਗੇ ਨੇ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਕੁਝ ਪਤਾ।